ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਆ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਖਬਰ ਆ ਉਹ ਆ ਰਹੀ ਹੈ, ਉਸ ਦੇ ਉੱਪਰ ਜਿਹੜੀ ਹੈ ਸੰਖੇਪ ਰੂਪ ਦੇ ਵਿੱਚ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਲਗਾਤਾਰ ਜਿਹੜੀ ਹੈ ਸਵੇਰੇ 9 ਵਜੇ ਤੋਂ ਇਹੀ ਜਿਹੜੀ ਚਰਚਾ ਚੱਲ ਰਹੀ ਹੈ ਜਾਂ ਇਹੀ ਖਬਰ ਚੱਲ ਰਹੀ ਹੈ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਜਿਹੜਾ ਦਿੱਤਾ ਗਿਆ, ਯਾਨੀ ਕਿ ਹੁਣ ਉਹ ਲਗਾਤਾਰ ਜਿਹੜਾ ਤਖ਼ਤ ਸ੍ਰੀ ਪਟਨਾ ਸਾਹਿਬ ਵੱਲੋਂ ਜਿਹੜਾ ਦੋ ਵਾਰ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਗਿਆ ਸੀ, ਤਾਂ ਆਖਰਕਾਰ ਉਹ ਉੱਥੇ ਪੇਸ਼ ਨਹੀਂ ਹੋਏ ਤੇ ਆਪਣਾ ਸਪਸ਼ਟੀਕਰਨ ਜਿਹੜਾ ਉੱਥੇ ਨਹੀਂ ਦਿੱਤਾ। ਤਾਂ ਜਿਸ ਤੋਂ ਬਾਅਦ ਅੱਜ ਜਦੋਂ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਲਗਾਤਾਰ ਜਿਹੜੇ ਨੇ ਗੁਰਬਾਣੀ ਦੇ ਪ੍ਰਚਾਰ ਚੱਲਦੇ ਨੇ, ਪ੍ਰਸਾਰ ਚੱਲਦੇ ਨੇ, ਤਾਂ ਉਹਨਾਂ ਨੇ ਲਾਈਵ ਦੌਰਾਨ ਤਾਂ ਅੱਜ ਇਹ ਫੈਸਲਾ ਸੁਣਾ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਜਿਹੜਾ ਕਰਾਰ ਆ ਉਹ ਘੋਸ਼ਿਤ ਕਰ ਦਿੱਤਾ ਗਿਆ, ਕਿਉਂਕਿ ਜ਼ਿਕਰ ਇਹ ਹੋ ਰਿਹਾ ਸੀ ਕਿ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦੋ ਵਾਰ ਪੰਜ ਪਿਆਰਿਆਂ ਵੱਲੋਂ ਤੇ ਸਿੰਘ ਸਾਹਿਬਾਨ ਵੱਲੋਂ ਯਾਨੀ ਕਿ ਸਮਾਂ ਜਿਹੜਾ ਲਿੱਤਾ ਗਿਆ ਸੀ, ਤਾਂ ਸਮਾਂ ਲੈਣ ਦੇ ਬਾਵਜੂਦ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਪੇਸ਼ ਨਹੀਂ ਹੋਏ। ਤਾਂ ਆਖਰਕਾਰ ਤਾਂ ਪੰਜ ਪਿਆਰਿਆਂ ਨੇ ਜਿਹੜਾ ਇਹ ਵੱਡਾ ਫੈਸਲਾ ਜਿਹੜਾ ਉਹ ਸੁਣਾਇਆ। ਤੇ ਹੁਣ ਅਕਾਲੀ ਦਲ ਵਾਸਤੇ ਤੇ ਸੁਖਬੀਰ ਸਿੰਘ ਬਾਦਲ ਵਾਸਤੇ ਜਿਹੜੀਆਂ ਵੱਡੀਆਂ ਚੁਣੌਤੀਆਂ ਨੇ, ਕਿਉਂਕਿ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਘੋਸ਼ਿਤ ਕਰ ਦਿੱਤਾ ਜਾਂਦਾ ਤਾਂ ਉਸ ਦੇ ਨਾਲ ਜਿਹੜਾ ਗੁਰਬਾਣੀ ਸਿਧਾਂਤਾਂ ਦੇ ਮੁਤਾਬਿਕ ਜੋ ਪਰੰਪਰਾ ਹੈ ਤਾਂ ਉਸ ਨਾਲ ਜਿਹੜੀ ਸਾਂਝ ਆ ਉਹ ਉਦੋਂ ਤੱਕ ਖਤਮ ਹੋ ਜਾਂਦੀ ਹੈ ਜਦੋਂ ਤੱਕ ਉਹ ਪੇਸ਼ ਨਹੀਂ ਹੁੰਦਾ ਜਾਂ ਫਿਰ ਸਜ਼ਾ ਨਹੀਂ ਸੁਣਾਈ ਜਾਂਦੀ ਜਾਂ ਫਿਰ ਉਹ ਆਪਣੀ ਸਜ਼ਾ ਪੂਰੀ ਨਹੀਂ ਕਰ ਲੈਂਦਾ, ਤਾਂ ਉਸ ਨਾਲ ਜਿਹੜਾ ਰੋਟੀ ਤੇ ਬੇਟੀ ਤੇ ਹੋਰ ਜਿਹੜੀਆਂ ਸਾਂਝਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਕੀ ਆਖਰਕਾਰ ਹੁਣ ਇਹ ਸਾਂਝਾਂ ਖਤਮ ਹੋ ਜਾਣਗੀਆਂ ਜਾਂ ਫਿਰ ਸੁਖਬੀਰ ਸਿੰਘ ਬਾਦਲ ਇਸ ਨੂੰ ਕਿਸ ਤਰ੍ਹਾਂ ਜਿਹੜਾ ਕਬੂਲ ਕਰਨਗੇ, ਇਹ ਵੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਾਂ ਸੁਖਬੀਰ ਸਿੰਘ ਬਾਦਲ ਵਾਸਤੇ ਬੜੀ ਵੱਡੀ ਜਿਹੜੀ ਹੈ ਕਿਤੇ ਨਾ ਕਿਤੇ ਚੁਣੌਤੀ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਸਵੇਰੇ ਸਵੇਰੇ ਆਪਾਂ ਕਹਿ ਸਕਦੇ ਹਾਂ ਕਿ ਤਖ਼ਤ ਸ੍ਰੀ ਪਟਨਾ ਸਾਹਿਬ ਜੋ ਸਾਡਾ ਤਖਤ ਹੈ, ਜੋ ਸਿੱਖ ਕੌਮ ਦੀ ਮਰਿਆਦਾ ਅਨੁਸਾਰ ਜੋ ਵੱਡੇ ਵੱਡੇ ਫੈਸਲੇ ਨੇ ਜਾਂ ਅਕਾਲ ਤਖਤ ਸਾਹਿਬ ਹੁੰਦੇ ਜਾਂ ਪੰਜ ਤਖਤ ਨੇ ਤਾਂ ਉਹਨਾਂ ਦੇ ਉੱਪਰ ਲਏ ਜਾਂਦੇ ਨੇ, ਤਾਂ ਅੱਜ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਵੀ ਜੇ ਵੱਡਾ ਜਿਹੜਾ ਫੈਸਲਾ ਉਹ ਲਿਆ ਗਿਆ। ਤਾਂ ਪੰਜ ਸਿੰਘ ਸਾਹਿਬਾਨਾਂ ਨੇ ਉਸ ਤਖਤ ਦੇ ਉੱਪਰ ਜਿਹੜਾ ਫੈਸਲਾ ਲਿਆ, ਤਾਂ ਕੀ ਕੁਝ ਕਿਹਾ, ਉਹ ਫੈਸਲੇ ਦੇ ਵਿੱਚ ਕੀ ਲਿਖਿਆ ਗਿਆ, ਤਨਖਾਹੀਆ ਕਰਾਰ ਕਿਉਂ ਦਿੱਤਾ ਗਿਆ, ਉਸ ਬਾਰੇ ਥੋੜਾ ਜ਼ਿਕਰ ਕਰਦੇ ਹਾਂ ਤੇ ਪੰਜ ਸਿੰਘ ਸਾਹਿਬਾਨਾਂ ਨੇ ਇਹ ਫੈਸਲਾ ਕਿਸ ਤਰੀਕੇ ਨਾਲ ਲਿਆ ਤੇ ਕੀ ਕੁਝ ਕਹਿ ਰਹੇ ਨੇ, ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਅੱਜ ਮਿਤੀ 5 July 2025 ਦਿਨ ਸ਼ਨੀਵਾਰ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਵਿਸ਼ੇਸ਼ ਇਕੱਤਰਤਾ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਭਾਈ ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਾਈ ਕੁਲਦੀਪ ਸਿੰਘ ਗੜਗੱਜ ਅਤੇ ਭਾਈ ਟੇਕ ਸਿੰਘ ਨੇ ਸਿਆਸਤ ਤੋਂ ਪ੍ਰੇਰਿਤ ਹੋ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜਾਰੀ ਹੁਕਮਨਾਮਾ ਅਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਰਿਆਦਾ, ਸੰਵਿਧਾਨ ਅਤੇ ਉਪਨਿਯਮ ਨੂੰ ਚੁਣੌਤੀ ਦਿੰਦੇ ਹੋਏ ਇੱਥੇ ਦੇ ਪ੍ਰਬੰਧਕ ਕਮੇਟੀ ਦੇ ਅਧਿਕਾਰ ਅਤੇ ਸਖਤੀ ਵਿੱਚ ਦਖਲਅੰਦਾਜ਼ ਕਰਕੇ ਉਸ ਦੇ ਨਿਰਣੈ ਦੇ ਖਿਲਾਫ ਜਾ ਕਰ ਗੈਰ ਸੰਵਿਧਾਨਿਕ, ਗੈਰ ਸਿਧਾਂਤ ਆਦੇਸ਼ ਜਾਰੀ ਕਰ ਦਿੱਤਾ। ਇਸ ਪੂਰੇ ਘਟਨਾਕ੍ਰਮ ਵਿੱਚ ਤੁਹਾਡਾ ਦਖਲਅੰਦਾਜ਼ੀ ਅਤੇ ਸਾਜ਼ਿਸ਼ਕਰਤਾ ਦੇ ਰੂਪ ਵਿੱਚ ਸ਼ਾਮਿਲ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਸੀ, ਜਿਸ ਕਰਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਜਾਰੀ ਹੋਈ ਆਦੇਸ਼ ਤੁਹਾਨੂੰ ਆਪਣਾ ਪੱਖ ਰੱਖਣ ਲਈ ਦੋ ਵਾਰ ਮੌਕਾ ਦਿੱਤਾ, ਪਰ ਤੁਸੀਂ ਪੇਸ਼ ਨਹੀਂ ਹੋਏ। ਤੀਸਰੀ ਵਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬੇਨਤੀ ਤੇ 20 ਦਿਨਾਂ ਦਾ ਹੋਰ ਸਮਾਂ ਦਿੱਤਾ ਗਿਆ, ਪਰ ਫਿਰ ਵੀ ਤੁਸੀਂ ਪੇਸ਼ ਨਹੀਂ ਹੋਏ। ਇਸ ਤੋਂ ਸਪਸ਼ਟ ਲੱਗਦਾ ਹੈ ਕਿ ਤੁਸੀਂ ਉਪਰੋਕਤ ਘਟਨਾਕ੍ਰਮ ਵਿੱਚ ਸ਼ਾਮਿਲ ਹੋ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਵੱਲੋਂ ਹੋਏ ਆਦੇਸ਼ ਨੂੰ ਅਣਦੇਖੀ ਕਰਨ ਦੇ ਦੋਸ਼ੀ ਮੰਨਦੇ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਪੰਜ ਪਿਆਰੇ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ ਜਥੇਦਾਰ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਦਲੀਪ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ, ਸਿੰਘ ਸਾਹਿਬ ਭਾਈ ਪਰਸ਼ੁਰਾਮ ਸਿੰਘ ਸੀਨੀਅਰ ਮੀਤ ਗ੍ਰੰਥੀ, ਸਿੰਘ ਸਾਹਿਬ ਭਾਈ ਅਮਰਜੀਤ ਸਿੰਘ ਮੀਤ ਗ੍ਰੰਥੀ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜਾ ਅੱਜ ਤਖ਼ਤ ਸ੍ਰੀ ਪਟਨਾ ਸਾਹਿਬ ਵਿਖੇ ਜੋ ਫੈਸਲਾ ਲਿਆ ਗਿਆ, ਸੋ ਪੰਜ ਸਿੰਘ ਸਭਾ ਨੂੰ ਫੈਸਲੇ ਨੂੰ ਜਿਹੜਾ ਪੜ੍ਹ ਰਹੇ ਨੇ ਤੇ ਜ਼ਿਕਰ ਵੀ ਕੀਤਾ ਜਾ ਰਿਹਾ ਕਿ ਵਾਰ-ਵਾਰ ਸੁਖਬੀਰ ਸਿੰਘ ਬਾਦਲ ਨੂੰ ਉੱਥੇ ਬੁਲਾਇਆ ਜਾਂਦਾ ਸੀ ਤਾਂ ਉਹ ਉੱਥੇ ਪੇਸ਼ ਨਹੀਂ ਹੋਏ। ਤਾਂ ਮਾਮਲਾ ਇਹ ਕਿਉਂ ਛਿੜਿਆ? ਕਿਉਂਕਿ ਜਦੋਂ ਬੀਤੇ ਦਿਨੀ ਆਪਾਂ ਗੱਲ ਕੀਤੀ ਜਾਵੇ ਤਾਂ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗੋਰੇ ਮਸਕੀਨ, ਤਾਂ ਉਹਨਾਂ ਵੱਲੋਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੂੰ ਬੁਲਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਉਹਦੀ ਸਜ਼ਾ ਜਿਹੜੀ ਹੈ ਕਬੂਲ ਕਰ ਲਈ ਗਈ ਸੀ, ਉਸ ਨੂੰ ਮਾਫੀਨਾਮਾ ਦਿੱਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਤਖ਼ਤ ਸ੍ਰੀ ਪਟਨਾ ਸਾਹਿਬ ਨੇ ਕਿਹਾ ਕਿ ਸਾਨੂੰ ਜਿਹੜਾ ਇਹ ਕਬੂਲ ਨਹੀਂ ਹੈ, ਸਾਨੂੰ ਨਹੀਂ ਸੱਦਿਆ ਗਿਆ, ਸਾਡੀ ਰਾਏ ਨਹੀਂ ਲਈ ਗਈ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੇ ਕਹੀਆਂ। ਤਾਂ ਸਿੰਘ ਸਾਹਿਬਾਨ ਨੇ ਕਿਹਾ ਕਿ ਅਜਿਹੇ ਸ਼ਖਸ ਨੂੰ ਜਾਣੀ ਕਿ ਕਿਉਂ ਜਿਹੜਾ ਮਾਫੀਨਾਮਾ ਦਿੱਤਾ ਗਿਆ, ਸਾਡੀ ਜਿਹੜੀ ਹੈ ਵਿਚਾਰ ਜਿਹੜੀ ਹੈ ਚਰਚਾ ਕਿਉਂ ਨਹੀਂ ਲਈ ਗਈ, ਸਾਨੂੰ ਜਿਹੜਾ ਸ਼ਾਮਲ ਕਿਉਂ ਨਹੀਂ ਕੀਤਾ ਗਿਆ, ਕਿਉਂਕਿ ਸਾਡਾ ਵੀ ਇਸ ਦੇ ਵਿੱਚ ਰੋਲ ਹੁੰਦਾ, ਕਿਉਂਕਿ ਉਹ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਨ। ਤਾਂ ਉਸ ਨੂੰ ਜਿਹੜਾ ਕਿਉਂ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਮੁੜ ਦੁਬਾਰਾ ਜਿਹੜਾ ਉਸ ਨੂੰ ਮਾਫੀ ਦਿੱਤੀ ਗਈ ਜਾਂ ਆਪਾਂ ਕਹਿ ਸਕਦੇ ਹਾਂ ਉਸ ਨੂੰ ਸਜ਼ਾ ਜਿਹੜੀ ਉਹਨਾਂ ਦੀ ਕਬੂਲ ਕਰ ਲਈ ਗਈ। ਤਾਂ ਇਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਵੀ ਜਿਹੜਾ ਕੁਛ ਬੁਲਾਇਆ ਗਿਆ, ਤਾਂ ਉਸ ਤੋਂ ਬਾਅਦ ਟੇਕ ਸਿੰਘ ਧਨੌਲਾ ਨੂੰ ਵੀ ਬੁਲਾਇਆ ਗਿਆ। ਤਾਂ ਉਸ ਤੋਂ ਬਾਅਦ ਲੰਬੀ ਜਿਹੜੀ ਆਪਾਂ ਕਹਿ ਸਕਦੇ ਹਾਂ ਚਰਚਾ ਵੀ ਚੱਲੀ। ਤਾਂ ਆਖਰਕਾਰ ਅੱਜ ਜਿਹੜਾ ਵੱਡਾ ਫੈਸਲਾ ਉਹ ਲਿਆ ਗਿਆ, ਤਾਂ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਉਹ ਤਨਖਾਹੀਆ ਕਰਾਰ ਜਿਹੜਾ ਕਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਜੋ ਕਿ ਲਗਾਤਾਰ ਹਰਿਆਣਾ ਦੇ ਵਿੱਚ ਸਿੱਖ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ, ਸਿੱਖ ਮਸਲਿਆਂ ਨੂੰ ਲੈ ਕੇ ਜਿਹੜੀ ਹੈ ਉਹ ਵਿਚਾਰ ਚਰਚਾ ਵੀ ਕਰਦੇ ਨੇ, ਲਗਾਤਾਰ ਜਿਹੜੇ ਨੇ ਧਾਰਮਿਕ ਪ੍ਰੋਗਰਾਮ ਵੀ ਉਹਨਾਂ ਵੱਲੋਂ ਕਰਵਾਏ ਜਾਂਦੇ ਨੇ, ਤਾਂ ਗੁਰਬਾਣੀ ਦੇ ਨਾਲ ਸੰਗਤਾਂ ਨੂੰ ਜੋੜਿਆ ਜਾਂਦਾ ਹੈ। ਤਾਂ ਇਸ ਪ੍ਰਤੀ chardikla time TV ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ, ਤਾਂ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਸੋ ਬਿਲਕੁਲ ਇਸ ਸਮੇਂ ਜੁੜ ਚੁੱਕੇ ਨੇ ਸਾਡੇ ਨਾਲ ਖਾਸ ਤੌਰ ਤੇ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਨੇ। ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਸਿੰਘ ਜੀ, ਤੁਹਾਨੂੰ ਤੇ ਤੁਹਾਡੀ ਟੀਮ ਤੇ ਸਾਰੇ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਜਿਹੜਾ ਅੱਜ ਫੈਸਲਾ ਆਇਆ ਤਖ਼ਤ ਸ੍ਰੀ ਪਟਨਾ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਕੀ ਸਮਝਦੇ ਹੋ? ਦੋ ਵਾਰ ਅਲਟੀਮੇਟ ਦੇਣ ਤੋਂ ਬਾਅਦ ਉਹ ਦੁਬਾਰਾ ਮੁੜ ਜਿਹੜਾ ਪੇਸ਼ ਨਹੀਂ ਹੋਏ, ਅੱਜ ਉਹਨਾਂ ਨੇ ਫੈਸਲਾ ਸੁਣਾ ਦਿੱਤਾ।
ਸਭ ਤੋਂ ਪਹਿਲਾਂ ਤਾਂ ਮੈਂ ਦਲ ਭੰਜਨ ਗੁਰ ਸੂਰਮਾ ਵਡ ਯੋਧਾ ਵੋ ਪਰਉਪਕਾਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਮੀਰੀ ਪੀਰੀ ਦਿਵਸ, ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਅੱਜ ਮੀਰੀ ਪੀਰੀ ਦਿਵਸ 5 ਜੁਲਾਈ 2025 ਆ।
ਜੀ
ਮੁਬਾਰਕਾਂ ਦਿੰਦਾ ਸਾਰੇ ਸਿੱਖ ਜਗਤ ਨੂੰ ਕਿ ਸਤਿਗੁਰਾਂ ਨੇ ਅੱਜ ਦੇ ਦਿਨ ਮੀਰੀ ਪੀਰੀ ਦੀਆਂ ਤਲਵਾਰਾਂ ਪਹਿਨੀਆਂ ਸੀਗੀਆਂ।
ਜੀ
ਦੂਸਰਾ, ਜੋ ਤੁਸੀਂ ਸਵਾਲ ਕੀਤਾ ਮੈਂ ਇਹਦਾ ਸਵਾਗਤ ਕਰਦਾ ਔਰ ਸ਼ਲਾਘਾ ਵੀ ਕਰਦਾ, ਪਰ ਨਾਲ ਹੀ ਅਪੀਲ ਕਰਦਾ ਕਿ ਇਹ ਕੰਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਰਨਾ ਚਾਹੀਦਾ ਸੀ ਪਿਛਲੇ ਸਮੇਂ, ਜਦੋਂ ਸੁਖਬੀਰ ਸਿੰਘ ਬਾਦਲ ਨੇ ਕੱਲਾ ਕੱਲਾ ਗੁਨਾਹ ਮੰਨਿਆ ਸੀ ਅਕਾਲ ਤਖਤ ਸਾਹਿਬ ਤੇ, ਪਰ ਉਹਨਾਂ ਜਥੇਦਾਰਾਂ ਨੇ ਪਤਾ ਨਹੀਂ ਕੀ ਮਜਬੂਰੀ ਰਹੀ ਉਹਨਾਂ ਦੀ, ਕੀ ਦਬਾਅ ਰਿਹਾ ਕਿ ਉਹਨਾਂ ਨੇ ਕੱਚਾ ਭੁੰਨਾ ਕਰਕੇ ਛੱਡ ਦਿੱਤਾ ਸੁਖਬੀਰ ਸਿੰਘ ਬਾਦਲ ਨੂੰ, ਤੇ ਉਹਨਾਂ ਨੂੰ ਆਪ ਦੀ ਬਲੀ ਦੇਣੀ ਪਈ ਮੁੜ ਕੇ ਜਥੇਦਾਰਾਂ ਨੂੰ।
ਹੂੰ ਬਿਲਕੁਲ। ਹੂੰ ਜੀ।
ਇਹ ਕੰਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣਾ ਚਾਹੀਦਾ ਸੀ, ਪਰ ਚਲੋ ਅੱਜ ਮੀਰੀ ਪੀਰੀ ਦੇ ਦਿਵਸ ਤੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਾਲਿਆਂ ਨੇ ਇਸ ਕਰਕੇ ਉਹਨੂੰ ਤਨਖਾਹੀਆ ਘੋਸ਼ਿਤ ਕਰਤਾ ਕਿ ਉਹਨੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨੂੰ ਤਖਤ ਹੀ ਨਹੀਂ ਸਮਝਿਆ ਸੁਖਬੀਰ ਸਿੰਘ ਬਾਦਲ ਨੇ।
ਬਿਲਕੁਲ।
ਵੈਸੇ ਤਾਂ ਉਹ ਕਿਸੇ ਵੀ ਤਖਤ ਨੂੰ ਤਖਤ ਨਹੀਂ ਸਮਝਦਾ, ਨਾ ਤਖਤਾਂ ਦੇ ਜਥੇਦਾਰਾਂ ਨੂੰ ਸਮਝਦਾ, ਨਾ ਉਹ ਆਪ ਹੀ ਸਰਵੋ ਸਰਵਾ ਸਾਰਾ ਕੁਛ ਉਹ ਸਮਝਦਾ ਕਿ ਜਿਹੜੇ ਜਥੇਦਾਰ ਨੇ ਮੈਂ ਹੀ ਲਾਏ ਆ, ਮੇਰੇ ਹੀ ਆਪਣਾ ਜਿਹੜੇ ਹੈਗੇ ਨੇ ਉਹ ਨੌਕਰ ਚਾਕਰ ਮੁਲਾਜ਼ਮ ਹੀ ਸਮਝਦਾ, ਕਿਉਂਕਿ ਜਥੇਦਾਰ ਵੀ ਉਹਨਾਂ ਅਹੁਦਿਆਂ ਦੇ ਹਾਣ ਦੇ ਨਹੀਂ ਆ ਲੱਗੇ ਜਿਹੜੇ ਬਾਦਲਾਂ ਨੇ ਲਾਏ ਆ, ਉਹ ਵੀ ਉਸ ਅਹੁਦਿਆਂ ਦੇ ਰੁਤਬਿਆਂ ਦੇ ਹਾਣ ਦੇ ਨਹੀਂ ਸਨ, ਤਾਂ ਹੀ ਉਹਨਾਂ ਨੇ ਗੁਰਮਰਿਆਦਾ ਨੂੰ ਸਾਹਮਣੇ ਰੱਖ ਕੇ ਫੈਸਲੇ ਨਹੀਂ ਕੀਤੇ ਜੋ ਹੋਣੇ ਚਾਹੀਦੇ ਸੀ।
ਹੂੰ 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 ਬਿਲਕੁਲ। ਹੂੰ
ਅੱਜ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨਾਂ ਵੱਲੋਂ ਜੋ ਫੈਸਲਾ ਲਿਆ ਗਿਆ ਕਿ ਦੋ ਵਾਰ ਸਮਾਂ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ, ਜੋ ਨੋਟਿਸ ਕੀਤਾ, ਇਹਨੂੰ ਆਪਣਾ ਪੱਖ ਰੱਖਣਾ ਚਾਹੀਦਾ ਸੀ ਉੱਥੇ।
ਜੀ। ਹੂੰ
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਾਣ ਤੇ ਕੋਈ ਬਹੁਤਾ ਸਮਾਂ ਨਹੀਂ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ।
ਬਿਲਕੁਲ।
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਫਲੈਟ ਜਾਂਦੀ ਆ, ਸਵੇਰੇ ਜਾ ਕੇ ਸ਼ਾਮ ਨੂੰ ਵੀ ਮੁੜ ਸਕਦਾ ਸੀ।
ਬਿਲਕੁਲ।
ਉਹਨਾਂ ਕਿਹੜਾ ਉੱਥੇ ਰੱਸੇ ਪਾ ਕੇ ਬੰਨ੍ਹ ਲੈਣਾ ਸੀਗਾ ਵੀ ਉੱਥੇ ਮੁਸ਼ਕਾਂ ਚੜਾ ਦੇਣੀਆਂ ਸੀ, ਉਹਨਾਂ ਨੇ ਸਜ਼ਾ ਹੀ ਲਾਉਣੀ ਸੀ।
ਹੂੰ
ਜੇ ਸਪਸ਼ਟੀਕਰਨ ਦੇ ਦਿੰਦੇ, ਤਸੱਲੀ ਹੋ ਜਾਂਦੇ, ਹੋ ਸਕਦਾ ਉਹ ਛੱਡ ਵੀ ਦਿੰਦੇ, ਬਰੀ ਵੀ ਕਰ ਦਿੰਦੇ।
ਬਿਲਕੁਲ। ਹੂੰ
ਪਰ ਇਹਨੇ ਤਖਤਾਂ ਨੂੰ ਤਖਤ ਹੀ ਨਹੀਂ ਸਮਝਿਆ, ਜਥੇਦਾਰਾਂ ਨੂੰ ਜਥੇਦਾਰ ਹੀ ਨਹੀਂ ਸਮਝਿਆ। ਮੈਂ ਸਮਝਦਾ ਕਿ ਜੋ ਉਹਨਾਂ ਨੇ ਫੈਸਲਾ ਲਿਆ ਉਹ ਸ਼ਲਾਘਾਯੋਗ ਆ, ਮੈਂ ਸਵਾਗਤ ਕਰਦਾ।
ਹੂੰ
ਔਰ ਨਾਲ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਸਮਾਂ ਦੋ ਵਾਰ ਲਿਆ ਸੀਗਾ ਸਿੰਘ ਸਾਹਿਬਾਨਾਂ ਕੋ ਵੀ ਅਸੀਂ ਪੇਸ਼ ਕਰਾਂਗੇ, ਸਮਾਂ ਦਿਓ।
ਹੂੰ
ਮੈਂ ਸਮਝਦਾ ਕਿ ਧਾਮੀ ਸਾਹਿਬ ਵੀ ਇੱਥੇ ਗੁਨਾਹਗਾਰ ਹੋਏ ਆ, ਉਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਔਰ ਸਿੰਘ ਸਾਹਿਬਾਨਾਂ ਨੂੰ ਕੱਢਣਾ ਚਾਹੀਦਾ ਵੀ ਤੁਸੀਂ ਦੋ ਵਾਰ ਸਮਾਂ ਲੈ ਕੇ ਗਏ ਸੀ, ਫਿਰ ਸੁਖਬੀਰ ਸਿੰਘ ਬਾਦਲ ਨੂੰ ਪੇਸ਼ ਕਿਉਂ ਨਹੀਂ ਕਰ ਸਕੇ?
ਹੂੰ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਕੋਰਟ ਦੇ ਵਿੱਚ ਵੀ ਜਦੋਂ ਕੋਈ ਕਿਸੇ ਦੀ ਜ਼ਮਾਨਤ ਭਰਦਾ ਨਾ, ਗਵਾਹੀ ਭਰਦਾ, ਤੇ ਜੇ ਉਹ ਬੰਦਾ ਜ਼ਮਾਨਤ ਤੋਂ ਭਗੌੜਾ ਹੁੰਦਾ ਤਾਂ ਜ਼ਮਾਨਤੀ ਇਹਨੂੰ ਕੋਰਟ ਤਲਬ ਕਰਦੀ ਆ।
ਜੀ। ਹੂੰ ਬਿਲਕੁਲ।
ਇਸੇ ਤਰ੍ਹਾਂ ਧਾਮੀ ਸਾਹਿਬ ਦਾ ਖੁਦ ਐਡਵੋਕੇਟ ਨੇ, ਜੇ ਉਹ ਜ਼ਮਾਨਤੀਏ ਬਣੇ ਸੀਗੇ ਸੁਖਬੀਰ ਸਿੰਘ ਬਾਦਲ ਦੇ ਤੇ ਉਹ ਉੱਥੇ ਪੇਸ਼ ਨਹੀਂ ਕਰ ਸਕੇ, ਤਾਂ ਫਿਰ ਸਿੰਘ ਸਾਹਿਬਾਨਾਂ ਨੂੰ ਚਾਹੀਦਾ ਕਿ ਧਾਮੀ ਸਾਹਿਬ ਨੂੰ ਵੀ ਨੋਟਿਸ ਕਰਨ, ਉਹਨਾਂ ਤੋਂ ਵੀ ਜਵਾਬ ਤਲਬੀ ਹੋਣੀ ਚਾਹੀਦੀ ਹੈ ਕਿ ਉਹ ਕਿਉਂ ਨਹੀਂ ਪੇਸ਼ ਕਰ ਸਕੇ।
ਹੂੰ ਇੱਕ ਸਿੰਘ ਸਾਹਿਬ, ਇੱਦਾਂ ਲੱਗਦਾ ਨਹੀਂ ਤੁਹਾਨੂੰ ਜਿਸ ਤਰ੍ਹਾਂ ਜਦੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਸਾਂਝ ਆ ਉਹ ਕਿਤੇ ਨਾ ਕਿਤੇ ਜੋ ਮਰਿਆਦਾ ਅਨੁਸਾਰ ਹੁੰਦੀ ਹੈ ਵੀ ਉਹ ਖਤਮ ਹੋ ਜਾਂਦੀ ਹੈ, ਜਾਂ ਫਿਰ ਉਸ ਤੋਂ ਬਾਅਦ ਜੋ ਸਜ਼ਾ ਲਗਾਈ ਜਾਂਦੀ ਹੈ, ਕਿ ਹੁਣ ਧਾਮੀ ਸਾਹਿਬ ਵਾਸਤੇ ਜਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿਤੇ ਨਾ ਕਿਤੇ ਚੁਣੌਤੀਆਂ ਨਹੀਂ ਹੈ? ਜੇਕਰ ਸੁਖਬੀਰ ਸਿੰਘ ਬਾਦਲ ਦੇ ਨਾਲ ਸਾਂਝ ਰੱਖਣਗੇ ਤਨਖਾਹੀਆ ਕਰਾਰ ਵਿਅਕਤੀ ਦੇ ਨਾਲ, ਕਿ ਉਹ ਵੀ ਤਾਂ ਨਾਲ ਦੋਸ਼ੀ ਹੋਣਗੇ?
ਬਿਲਕੁਲ, ਤਨਖਾਹੀਏ ਦੇ ਨਾਲ ਓਨਾ ਚਿਰ ਸਜ਼ਾ ਸਾਂਝ ਨਹੀਂ ਹੋ ਸਕਦੀ ਜਿੰਨਾ ਚਿਰ ਉਹ ਤਨਖਾਹੀਆ ਆ। ਜਿੰਨਾ ਚਿਰ ਉਹ ਪੇਸ਼ ਹੋ ਕੇ ਸਜ਼ਾ ਨਹੀਂ ਲਵਾ ਲੈਂਦਾ, ਓਨਾ ਚਿਰ ਉਹ ਤਨਖਾਹੀਏ ਦੇ ਨਾਲ ਕਿਸੇ ਤਰ੍ਹਾਂ ਦੀ ਨਾ ਰੋਟੀ ਬੇਟੀ ਦੀ, ਨਾ ਮੁਲਾਕਾਤ, ਨਾ ਉੱਠਣ ਬੈਠਣ ਦੀ ਸਾਂਝ ਨਹੀਂ ਹੁੰਦੀ।
ਬਿਲਕੁਲ।
ਪਰ ਹੁਣ ਧਾਮੀ ਸਾਹਿਬ ਵਾਸਤੇ ਤੇ ਬਾਕੀਆਂ ਵਾਸਤੇ ਜਿਹੜੇ ਸੁਖਬੀਰ ਬਾਦਲ ਦੀ ਪਾਰਟੀ ਦੇ, ਵੈਸੇ ਤਾਂ ਚਲੋ ਉਹਦੇ ਹੀ ਸਿਪਾਹ ਸਲਾਰ ਨੇ, ਉਹ ਤਾਂ ਉਹਦੇ ਹੀ ਜਿਵੇਂ ਕਹਿ ਦਿੰਦੇ ਬੰਧੂਆ ਮਜ਼ਦੂਰ ਨੇ, ਉਹਨਾਂ ਨੇ ਤਾਂ ਸੁਖਬੀਰ ਸਿੰਘ ਬਾਦਲ ਤੋਂ ਪਾਸੇ ਜਾਣਾ ਹੀ ਨਹੀਂ ਆ। ਪਰ ਫਿਰ ਵੀ ਉਹਨਾਂ ਲਈ ਇੱਕ ਚੁਣੌਤੀ ਆ ਕਿ ਹੁਣ ਤਨਖਾਹੀਏ ਦੇ ਨਾਲ ਦੇਖੋ, ਅਕਾਲ ਤਖਤ ਸਾਹਿਬ ਤੋਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਕਿਹਾ ਸੀ ਕਿ ਖਾਲਸਾ ਕੋਈ ਵੀ ਇਹ ਤਖਤ ਤੇ ਪੇਸ਼ ਨਹੀਂ ਹੋਇਆ, ਇਹਦੇ ਨਾਲ ਕੋਈ ਫਤਿਹ ਦੀ ਸਾਂਝ ਨਾ ਕਰੇ।
ਹੂੰ ਹੂੰ ਬਿਲਕੁਲ ਬਿਲਕੁਲ।
ਔਰ ਇਸ ਦੀ ਜਿਹੜੀ ਅਰਦਾਸ ਰੋਜ਼ਾਨਾ ਹੁੰਦੀ ਹੈ ਇਹਦੇ ਰਾਜ ਭਾਗ ਦੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹ ਅਰਦਾਸ ਨਾ ਹੋਵੇ।
ਹੂੰ
ਤਾਂ ਦੇਖੋ, ਖਾਲਸੇ ਨੇ ਹੁਕਮ ਮੰਨਿਆ ਸੀਗਾ, ਜਿਹੜਾ ਪਹਿਰੇਦਾਰ ਖੜਾ ਸੀ ਸ਼ੇਰੇ ਪੰਜਾਬ ਦੇ ਮਹਿਲਾਂ ਦੇ ਵਿੱਚ, ਜਦੋਂ ਸਵੇਰੇ ਉੱਠ ਕੇ ਸ਼ੇਰੇ ਪੰਜਾਬ ਬਾਹਰ ਆਇਆ ਤੇ ਅੱਜ ਉਹ ਧੌਣ ਕੜਾ ਕੇ ਖੜਾ ਰਿਹਾ ਬਰਛਾ ਲੈ ਕੇ, ਉਹਨੇ ਫਤਿਹ ਨਹੀਂ ਬੁਲਾਈ।
ਹੂੰ
ਸ਼ੇਰੇ ਪੰਜਾਬ ਦਾ ਮੱਥਾ ਠਣਕਿਆ, ਉਹ ਕਹਿੰਦਾ ਉਹ ਪਹਿਰੇਦਾਰਾ ਤੂੰ ਅੱਗੇ ਮੈਨੂੰ ਰੋਜ਼ਾਨਾ ਗੁਰੂ ਦੀ ਫਤਿਹ ਬੁਲਾਉਂਦਾ ਸੀ, ਅੱਜ ਫਤਿਹ ਨਹੀਂ ਬੁਲਾਈ।
ਨਹੀਂ ਬੁਲਾਈ, ਬਿਲਕੁਲ।
ਤੇ ਉਹਨੇ ਆਖਿਆ ਸ਼ੇਰੇ ਪੰਜਾਬ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਜਥੇਦਾਰ ਦਾ ਕਿ ਸ਼ੇਰੇ ਪੰਜਾਬ ਨਾਲ ਫਤਿਹ ਦੀ ਸਾਂਝ ਨਹੀਂ ਕਰਨੀ, ਇਹਨੇ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਣਾ ਕੀਤਾ।
ਹੂੰ ਹੂੰ
ਔਰ ਇੰਨੇ ਚਿਰ ਨੂੰ ਇੱਕ ਹੋਰ ਸੇਵਾਦਾਰ ਪਹੁੰਚਿਆ, ਉਹ ਕਹਿੰਦਾ ਸ਼ੇਰੇ ਪੰਜਾਬ ਸਾਹਿਬ, ਅੱਜ ਤਾਂ ਤੁਹਾਡੀ ਦਰਬਾਰ ਸਾਹਿਬ ਅਰਦਾਸ ਵੀ ਨਹੀਂ ਹੋਈ ਕੜਾਹ ਪ੍ਰਸ਼ਾਦ ਦੀ ਦੇਗ ਦੀ, ਤੁਹਾਡੇ ਰਾਜ ਭਾਗ ਦੀ।
ਜੀ,
ਉਹਨਾਂ ਵੀ ਮਨਾ ਕਰਤਾ ਵੀ ਤੁਹਾਡੀ ਅਰਦਾਸ ਨਹੀਂ ਹੋਊ। ਫਿਰ ਨਾਲ ਦੀ ਨਾਲ ਜਦੋਂ ਉਹਨਾਂ ਨੇ ਸ਼ੇਰੇ ਪੰਜਾਬ ਨੂੰ ਇਸ ਤਰੀਕੇ ਦੇ ਨਾਲ ਆਪਣਾ ਜਵਾਬ ਦਿੱਤਾ ਤਾਂ ਸ਼ੇਰੇ ਪੰਜਾਬ ਉਸੇ ਵੇਲੇ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਨੰਗੇ ਪੈਰੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋ ਗਿਆ ਸੀਗਾ, ਅਹਿਸਾਸ ਕਰਾਤਾ ਸੀ।
ਹੂੰ ਹੂੰ ਬਿਲਕੁਲ।
ਅੱਜ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਦੀ ਪਾਰਟੀ ਦੇ ਲੋਕਾਂ ਵੱਲੋਂ, ਦੂਜਿਆਂ ਵੱਲੋਂ ਅਹਿਸਾਸ ਕਰਾਉਣਾ ਚਾਹੀਦਾ ਕਿ ਤੂੰ ਸ਼ੇਰੇ ਪੰਜਾਬ ਨਾਲੋਂ ਵੱਡਾ ਨਹੀਂ ਆ, ਤੂੰ ਸਰਵਾ ਨਹੀਂ ਆ, ਤੂੰ ਤਖਤ ਨੂੰ ਤਖਤ, ਸਿੰਘ ਸਾਹਿਬਾਨਾਂ ਨੂੰ ਸਿੰਘ ਸਾਹਿਬਾਨ ਨਹੀਂ ਸਮਝ ਰਿਹਾ।
ਬਿਲਕੁਲ ਹੂੰ
ਤੂੰ ਉੱਥੇ ਪੇਸ਼ ਹੋ ਜਾ ਕੇ ਤਖਤ ਸਾਹਿਬ ਦੇ ਨਾਲੇ ਉਹ ਤੇਰੇ ਲਾਏ ਹੋਏ ਨਹੀਂ, ਜਿਸ ਤਰ੍ਹਾਂ ਤੂੰ ਲਾ ਦਿੰਨਾ ਫੜ ਕੇ ਇਧਰੋਂ ਉਧਰੋਂ, ਜਿਸ ਤਰ੍ਹਾਂ ਆਪਣੇ ਵਰਕਰਾਂ ਨੂੰ ਤੂੰ ਜਥੇਦਾਰੀਆਂ ਵੰਡੀ ਜਾਂਦਾ, ਜਥੇਦਾਰ ਲਾ ਦਿੰਨਾ, ਉਹ ਇਸ ਤਰ੍ਹਾਂ ਨਹੀਂ ਲੱਗੇ ਹੋਏ।
ਹੂੰ
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਉਹ ਵੀ ਪੰਥ ਦਾ ਸਤਿਕਾਰਤ ਤਖਤ ਆ ਤੇ ਉੱਥੇ ਪੇਸ਼ ਹੋਣ ਵਾਸਤੇ ਮਜਬੂਰ ਕਰ ਦੇਣ।
ਹੂੰ ਬਿਲਕੁਲ।
ਔਰ ਜਿੰਨਾ ਚਿਰ ਉਹ ਪੇਸ਼ ਨਹੀਂ ਹੁੰਦਾ, ਉੱਥੋਂ ਫੈਸਲਾ ਨਹੀਂ ਆਉਂਦਾ, ਓਨਾ ਚਿਰ ਉਹਦੇ ਨਾਲ ਕਿਸੇ ਤਰ੍ਹਾਂ ਦੀ ਮੈਂ ਸਮਝਦਾ ਕਿਸੇ ਨੂੰ ਸਾਂਝ ਨਹੀਂ ਰੱਖਣੀ ਚਾਹੀਦੀ।
ਠੀਕ ਹੈ, ਠੀਕ ਹੈ ਸਿੰਘ ਸਾਹਿਬ, ਧੰਨਵਾਦ ਬਹੁਤ ਬਹੁਤ ਤੁਹਾਡਾ ਜਾਣਕਾਰੀ ਦੇ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਬਲਜੀਤ ਸਿੰਘ ਦਾਦੂਵਾਲ ਨੇ ਸਿੱਧੀ ਤਰ੍ਹਾਂ ਇਹ ਗੱਲ ਕਹੀ ਹੈ ਕਿ ਚੰਗਾ ਜਿਹੜਾ ਫੈਸਲਾ ਉਹ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਲਿਆ ਗਿਆ। ਜੇਕਰ ਇਹ ਫੈਸਲਾ ਕੁਝ ਸਮਾਂ ਪਹਿਲਾਂ ਲਿਆ ਜਾਂਦਾ ਤਾਂ ਕਿਤੇ ਨਾ ਕਿਤੇ ਜਿਹੜਾ ਸੰਗਤਾਂ ਦੇ ਵਿੱਚ ਜਿਹੜਾ ਰੋਸ ਸੀ ਉਹ ਠੰਡਾ ਹੋ ਸਕਦਾ ਸੀ ਜਾਂ ਸੰਗਤਾਂ ਦੇ ਉਹ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦੇ ਸਕਦੀਆਂ ਸਨ। ਤਾਂ ਆਖਰਕਾਰ ਜੋ ਫੈਸਲਾ ਲਿਆ ਗਿਆ, ਉਹਨਾਂ ਨੇ ਸਵਾਗਤ ਕੀਤਾ ਹੈ ਤੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਜਦੋਂ ਕਿਸੇ ਨੂੰ ਤਨਖਾਹੀਆ ਘੋਸ਼ਿਤ ਕਰਤਾ ਜਾਂਦਾ ਤਾਂ ਤਨਖਾਹੀਆ ਕਰਾਰ ਕਰਤਾ ਜਾਂਦਾ ਤਾਂ ਉਸ ਦੇ ਨਾਲ ਜਿਹੜੀ ਹੈ ਸਾਂਝ ਆ ਉਹ ਉਸ ਸਮੇਂ ਤੱਕ ਜਿਹੜੀ ਹੈ ਨਹੀਂ ਰਹਿੰਦੀ ਜਦੋਂ ਤੱਕ ਉਹ ਆਪਣੀ ਸਜ਼ਾ ਨੂੰ ਕਬੂਲ ਨਹੀਂ ਕਰ ਲੈਂਦਾ ਜਾਂ ਸਜ਼ਾ ਪੂਰੀ ਨਹੀਂ ਕਰ ਲੈਂਦਾ। ਜੋ ਤਖਤਾਂ ਵੱਲੋਂ ਜਿਹੜੀ ਸਜ਼ਾ ਉਹ ਲਗਾਈ ਜਾਂਦੀ ਹੈ ਤਾਂ ਉਸ ਤੇ ਜਿਹੜਾ ਪੂਰਾ ਨਹੀਂ ਉਤਰਦਾ। ਕਿ ਆਖਰਕਾਰ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੀ ਲੀਡਰਸ਼ਿਪ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਹਿ ਰਹੀ ਹੈ, ਜਾਂ ਫਿਰ ਆਪਾਂ ਕਹੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਜ਼ਦੀਕੀ ਹਨ, ਕਿ ਉਹ ਸਾਂਝ ਰੱਖਣਗੇ ਜਾਂ ਫਿਰ ਇਸ ਸਾਰੇ ਮਸਲੇ ਨੂੰ ਲੈ ਕੇ ਕਿ ਸੁਖਬੀਰ ਸਿੰਘ ਬਾਦਲ ਮੁੜ ਦੁਬਾਰਾ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਅੱਗੇ ਪੰਜ ਪਿਆਰਿਆਂ ਦੇ ਅੱਗੇ ਅਰਜ਼ੋਈ ਕਰਨਗੇ ਕਿ ਮੈਂ ਦੁਬਾਰਾ ਮੁੜ ਪੇਸ਼ ਹੋ ਸਕਾਂਗਾ ਜਾਂ ਮੈਂ ਪੇਸ਼ ਹੋਵਾਂਗਾ, ਜਾਂ ਫਿਰ ਇਸ ਚੁਣੌਤੀਆਂ ਨੂੰ ਕਿਵੇਂ ਦੂਰ ਕਰ ਸਕਣਗੇ? ਕਿਉਂਕਿ ਪਹਿਲਾਂ ਹੀ ਜਿਹੜਾ ਆਪਾਂ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਲਗਾਤਾਰ ਕ੍ਰਾਈਸਿਸ ਦੇ ਵਿੱਚ ਚੱਲ ਰਿਹਾ। ਉਹ ਦੌਰ ਤੁਸੀਂ ਦੇਖਿਆ ਵੀ ਕਿਵੇਂ ਅਕਾਲੀ ਦਲ ਜਿਹੜਾ ਦੋ ਫਾੜ ਦੇ ਵਿੱਚ ਹੋਇਆ, ਭਰਤੀ ਮੁਹਿੰਮ ਜਿਹੜੀ ਅਲੱਗ ਚੱਲ ਰਹੀ ਹੈ, ਦੋ ਹਿੱਸਿਆਂ ਦੇ ਵਿੱਚ ਅਕਾਲੀ ਦਲ ਵੰਡਿਆ ਹੋਇਆ, ਜਿਹਦੇ ਵਿੱਚ ਇੱਕ ਧੜਾ ਸੁਖਬੀਰ ਸਿੰਘ ਬਾਦਲ ਦਾ ਤੇ ਦੂਜਾ ਧੜਾ ਬਾਗੀ ਧੜਾ ਜਿਹਨੂੰ ਕਿਹਾ ਜਾਂਦਾ, ਜਿਹਦੇ ਵਿੱਚ ਬੀਬੀ ਜਗੀਰ ਕੌਰ ਤੇ ਹੋਰ ਜਿਹੜੇ ਤਮਾਮ ਜਿਹੜੇ ਲੀਡਰ ਸਾਹਿਬਾਨ ਨੇ। ਤਾਂ ਆਖਰਕਾਰ ਸੁਖਬੀਰ ਸਿੰਘ ਬਾਦਲ ਇਹਨਾਂ ਚੁਣੌਤੀਆਂ ਨੂੰ ਕਿਵੇਂ ਦੂਰ ਕਰ ਸਕਣਗੇ, ਇਹ ਮਸਲੇ ਨੂੰ ਕਿਵੇਂ ਹੱਲ ਕਰ ਸਕਣਗੇ, ਇਹ ਆਉਣ ਵਾਲੇ ਸਮੇਂ ਦੀ ਜਿਹੜੀ ਸਥਿਤੀ ਹੈ ਉਹ ਮੈਨੂੰ ਲੱਗਦਾ ਉਹ ਕਲੀਅਰ ਹੋ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕੱਲ੍ਹ ਕਿਸੇ ਹੋਰ ਮਸਲੇ ਨੂੰ ਲੈ ਕੇ ਪ੍ਰੋਗਰਾਮ ਅੱਜ ਦੇ ਮੁੱਦੇ 'ਚ ਮੁੜ ਦੁਬਾਰਾ ਸ਼ਾਮਲ ਹੋਵਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.